ਹਾਂਜੀ, ਸਤਿ ਸ੍ਰੀ ਅਕਾਲ Babeo, ki haal chaal ਹੈ? ਠੀਕ ਠਾਕ, ਹੋਪਫੁਲੀ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਬਹੁਤ ਟਾਈਮ ਬਾਅਦ ਸ਼ੁਰੂ ਕੀਤਾ ਵੀਡੀਓ ਆਪਾਂ, ਅੱਜ ਬਹੁਤ ਟਾਈਮ ਬਾਅਦ ਬਣਾਉਣ ਲੱਗੇ ਆ। ਉਹਦੇ ਪਿੱਛੇ ਕਾਫੀ ਰੀਜ਼ਨ ਸੀਗੇ। ਤੇ ਅੱਜ ਆਪਾਂ ਲੈ ਕੇ ਚੱਲੇ ਆ ਤੁਹਾਨੂੰ Positano, then ਉਸ ਤੋਂ ਬਾਅਦ Amalfi ਤੇ Salerno। ਅੱਜ ਦੀ ਟ੍ਰਿਪ ਆਪਣੀ ਇਹ ਹੋਊਗੀ। ਤੇ ਹੁਣ ਇੱਥੋਂ ਆਪਾਂ ਥੋੜ੍ਹਾ ਜਿਹਾ ਬ੍ਰੇਕਫਾਸਟ ਕਰਕੇ ਤੇ then ਉਸ ਤੋਂ ਬਾਅਦ ਨਿਕਲਦੇ ਆਂ। ਆਜੋ ਚੱਲੀਏ। ਇੱਥੇ ਇਸ ਟਾਈਮ 11 ਵੱਜ ਗਏ ਆ ਤੇ ਆ ਚੈੱਕ ਕਰੋ Salerno ਦਾ ਵਿਊ। ਹਜੇ ਥੋੜ੍ਹੇ ਥੋੜ੍ਹੇ ਲੋਕ ਆ ਹਜੇ ਬਾਹਰ, ਪਰ ਜਦੋਂ ਹੀ ਇੱਥੇ ਪੂਰੀ ਦੁਪਹਿਰ ਹੁੰਦੀ ਆ, ਸਾਰੇ ਲੋਕ ਆਪਣੇ ਜਿਹੜੇ ਘੁੰਮਣ ਆਏ ਹੁੰਦੇ ਆ, ਟੂਰਿਸਟ ਵਗੈਰਾ, ਉਹ ਉਸ ਟਾਈਮ ਸਾਰੇ 12-1 ਵਜੇ ਨਿਕਲਦੇ ਘਰੋਂ ਪੂਰੀ ਗਰਮੀ ਦੇ ਵਿੱਚ। ਆਹ ਦੇਖੋ ਬਾਈ ਕੱਲਾ ਹੀ ਨਜ਼ਾਰੇ ਲੈਣ ਲੱਗਾ ਆ। ਛੋਟੀ ਜਿਹੀ ਕਿਸ਼ਤੀ ਆ ਦੇਖੋ। ਆਹ Salerno ਦਾ ਮੇਨ ਪੋਰਟ ਏਰੀਆ ਜਿਹੜਾ ਉੱਥੇ ਆ। ਇੱਥੇ ਆਉਂਦੀਆਂ ਸਾਰੇ ਕੰਟੇਨਰ ਕੰਟੂਨਰ ਜਿਹੇ। ਆਹ ਲੱਗੀਆਂ ਸਾਰੀਆਂ ਲਾਈਨ ਦੇ ਵਿੱਚ। ਹੋਰ ਸ਼ਾਮ ਤੱਕ ਇੱਥੇ ਤੁਹਾਨੂੰ ਕੋਈ ਇੱਕ ਅੱਧੀ ਮਿਲੂਗੀ, ਨਹੀਂ ਤਾਂ ਕੋਈ ਨਹੀਂ ਇੱਥੇ, ਕਿਉਂਕਿ ਸਾਰੇ ਆਪਣਾ ਆਪਣੇ ਰੈਂਟ ਤੇ ਲੈ ਕੇ ਤੇ ਨਿਕਲ ਜਾਂਦੇ ਆ ਘੁੰਮਣ। ਇਹ ਤੁਸੀਂ ਆਪ ਵੀ ਲੈ ਕੇ ਜਾ ਸਕਦੇ ਹੋ, ਬਿਨਾਂ ਲਾਇਸੈਂਸ ਤੋਂ ਵੀ ਲੈ ਕੇ ਜਾ ਸਕਦੇ ਹੋ। ਲਾਇਸੈਂਸ ਦੀ ਲੋੜ ਨਹੀਂ, ਕਿਉਂਕਿ ਮੈਂ ਪੁੱਛਿਆ ਸੀ ਇੱਕ ਬਾਈ ਨੂੰ ਪਿਛਲੀ ਵਾਰ, ਤੇ ਉਹ ਕਹਿੰਦਾ ਸੀਗਾ ਤੁਹਾਨੂੰ ਲਾਇਸੈਂਸ ਦੀ ਲੋੜ ਨਹੀਂ, ਤੁਸੀਂ ਇੱਕ ਦਿਨ ਲਈ, ਪੂਰਾ ਇੱਕ ਦਿਨ ਲਈ ਰੈਂਟ ਦਿਓ ਤੇ ਲੈ ਜਾਓ। ਉਦੋਂ ਤਾਂ 250 ਯੂਰੋ ਸੀਗਾ ਰੈਂਟ, ਚਾਹੇ ਤੁਸੀਂ ਇੱਕ ਜਣਾ, ਚਾਹੇ ਦੋ ਜਣੇ ਆ, ਚਾਹੇ ਪੰਜ ਜਣੇ ਆ, ਘੱਟੋ ਘੱਟ ਪੰਜ ਜਣੇ ਬੈਠ ਸਕਦੇ ਇਹਦੇ ਵਿੱਚ। ਤੇ ਆਪਦਾ ਰੈਂਟ ਤੇ ਲੈ ਕੇ, ਜੇ ਤਾਂ ਤੁਹਾਨੂੰ ਚਲਾਉਣੀ ਆਉਂਦੀ ਫਿਰ ਤਾਂ ਸਹੀ ਆ, ਜੇ ਨਹੀਂ ਚਲਾਉਣੀ ਆਉਂਦੀ, ਜੇ ਨਾਲ ਡਰਾਈਵਰ ਨੂੰ ਲੈ ਕੇ ਜਾਣਾ ਆ ਜਿਹੜਾ ਇਹਨੂੰ ਚਲਾਉਂਦਾ ਆ, ਫਿਰ ਉਹਦੇ ਵੱਖਰੇ ਚਾਰਜਸ ਲੈਂਦੇ ਆ। ਇੱਥੋਂ ਐਂਟਰੀ ਸ਼ੁਰੂ ਹੋ ਜਾਂਦੀ ਆ। ਉਹ ਸਾਰੀਆਂ ਇੱਧਰ ਤੁਸੀਂ ਦੇਖ ਸਕਦੇ ਆ, ਜਾਂ ਇਹਨੂੰ ਵਾਟਰ ਟੈਕਸੀ ਵੀ ਕਹਿ ਦਿੰਦੇ ਆ, ਜਾਂ ਇਹਨੂੰ ਛੋਟੀ ਸ਼ਿਪ ਕਹਿ ਦਿੰਦੇ ਆ, ਇਹਨੂੰ ਵੱਖਰੇ ਵੱਖਰੇ ਨਾਮ ਆ ਸਾਰੀਆਂ ਦੇ। ਉਹ ਦੇਖੋ ਸਾਰਾ ਭਰਿਆ ਪਿਆ। ਸਿਆਲਾਂ ਦੇ ਵਿੱਚ ਕੋਈ ਨਹੀਂ, ਸਾਰੇ ਆਪੋ ਆਪਣੀਆਂ ਲੈ ਜਾਂਦੇ ਆ। ਆਹ ਕੋਈ ਆਪਦੀ ਲੈ ਕੇ ਆਇਆ ਹੁਣ। ਆਹ ਇੱਥੇ ਮਸ਼ੀਨ ਲਾਈ ਆ ਪੱਕੀ, ਇਹ ਬੈਲਟਾਂ ਜਿਹੀਆਂ ਪਾ ਕੇ ਇਹਨੂੰ ਚੱਕ ਕੇ ਤੇ ਪਾਣੀ ਵਿੱਚ ਰੱਖ ਦੇਣੀ ਆ।
ਹਜੇ 11 ਵਜੇ ਆ ਸਵੇਰ ਦੇ ਤੇ ਟੈਂਪਰੇਚਰ ਹੈਗਾ ਇੱਥੇ 30 ਡਿਗਰੀ। ਇੱਥੇ ਗਰਮੀ ਵੀ ਬਹੁਤ ਪੈਂਦੀ ਆ ਤੇ ਠੰਡ ਦੇ ਦਿਨਾਂ ਵਿੱਚ ਠੰਡ ਵੀ ਬਹੁਤ ਪੈਂਦੀ ਤੇ ਮੀਂਹ ਵੀ ਬਹੁਤ ਪੈਂਦੇ ਆ। ਹੁਣ ਗਰਮੀ ਆ ਤੇ ਹੁਣ ਇੱਥੇ ਗਰਮੀ ਹੋਈ ਰਹਿਣੀ ਆ। ਆਹ ਦੇਖੋ ਬਾਬਿਓ, ਇੱਥੋਂ ਆ ਸਾਰਾ ਹੀ ਭਰਿਆ ਪਿਆ ਇਹਨਾਂ ਦੇ ਨਾਲ। ਇਹ ਸਾਰਿਆਂ ਨੇ ਆਪੋ ਆਪਣੇ ਕਾਊਂਟਰ ਲਾਏ ਹੋਏ ਆ ਇੱਥੇ, ਇੱਕ ਉਹ ਆ, ਇੱਕ ਅੱਗੇ ਆ। ਤੇ ਇਹਨਾਂ ਨੇ ਆਪੋ ਆਪਣਾ ਦੱਸਣਾ ਹੁੰਦਾ ਕਿ ਕੀ ਹਿਸਾਬ ਕਿਤਾਬ ਆ ਕਿਹੜੀ ਬੋਟ ਦਾ। ਕਰੋ ਚੈੱਕ। ਔਰ ਟਿਕਟ ਆਪਾਂ ਲੈ ਲਈ ਆ Positano ਜਾਣ ਦੇ ਵਾਸਤੇ। ਤੇ ਹਜੇ 15 ਮਿੰਟ ਪਏ ਆ, ਆਊਗੀ ਹਜੇ। ਤੇ ਆ ਚੈੱਕ ਕਰੋ, ਆ ਬਾਬਿਓ ਆ ਗਈ ਆ ਸ਼ਿਪ ਤੇ ਇਹਦੇ ਵਿੱਚ ਜਾਣਾ ਸਾਰਿਆਂ ਨੇ। ਲਓ ਵੀ ਬਾਬਿਓ, ਪਹੁੰਚ ਗਏ ਆਪਾਂ ਟੌਪ ਤੇ। ਇਹਨੇ ਇਹਦੇ ਤਿੰਨ ਫਲੋਰ ਜਿਹਾ ਬਣਾਇਆ, ਤਿੰਨ ਪੋਰਸ਼ਨ ਆ ਇਹਦੇ। ਇੱਕ ਆ, ਇੱਕ ਉਸ ਤੋਂ ਥੱਲੇ ਆ, then ਉਸ ਤੋਂ ਥੱਲੇ ਆ ਇੱਕ। ਤਿੰਨ ਆ, ਆਪਾਂ ਸਭ ਤੋਂ ਉੱਪਰ ਟੌਪ ਤੇ ਆ ਗਏ ਆ। ਆਹ ਖੜੀਆਂ ਦੇਖੋ। ਲਓ ਬਾਬਿਓ, ਤੋਰ ਲਈ ਇਹਨੀ ਸ਼ਿਪ। ਪੂਰੇ ਟਾਈਮ ਤੇ ਤੋਰੀ, ਪੂਰੇ ਟਾਈਮ ਤੇ, ਮਤਲਬ ਕੋਈ ਇੱਧਰ ਉੱਧਰ ਟਾਈਮ ਨਹੀਂ, ਪੂਰਾ ਜਿਹੜਾ ਇਹਨਾਂ ਦਾ ਟਾਈਮ ਆ। ਥੋੜਾ ਟਾਈਮ ਪਹਿਲਾਂ ਆਈ ਸੀ ਤੇ ਹੁਣ ਚੱਲੀ ਆ, ਪੂਰਾ ਮਤਲਬ ਪ੍ਰੋਪਰ ਟਾਈਮ ਹੈ ਇਹਨਾਂ ਦਾ। ਤੁਹਾਨੂੰ ਦਿਖਾਉਂਦੇ ਆ ਰਾਹ ਦਾ ਨਜ਼ਾਰਾ, ਪੂਰੇ ਘੈਂਟ ਘੈਂਟ ਵਿਊ ਹੋਣੇ ਆ ਪੂਰੇ ਪਹਾੜਾਂ 'ਚ, ਪਿੰਡ ਵਸੇ ਹੋਏ, ਕੋਈ ਸ਼ਹਿਰ ਵਸਿਆ ਹੋਇਆ ਪਹਾੜਾਂ 'ਚ, ਸਾਰਾ ਕੁਝ। ਹੁਣ ਪਤਾ ਨਹੀਂ ਮੇਰੀ ਆਵਾਜ਼ ਸੁਣਨੀ ਕਿ ਨਹੀਂ, ਉਹ ਪੂਰਾ ਐਨ ਪੂਰੀ ਸਪੀਡ ਤੇ ਹੀ ਆ ਰਹੇ ਅਗਲੇ, ਪੂਰਾ ਆਨੰਦ ਲੈਂਦੇ ਆ ਸਮੁੰਦਰ ਦੇ ਵਿੱਚ। ਆਓ ਜੀ, ਚੈੱਕ ਕਰਿਓ ਬਾਬੇ, ਐਨ ਪੂਰਾ ਇਸ਼ਕ ਇਸ਼ਕ ਇਸ਼ਕੋ ਇਸ਼ਕ ਹੋਇਆ ਪਿਆ। ਹਜੇ ਸਪੀਡ ਫੜੀ ਨਹੀਂ ਇਹਨੇ ਪੂਰੀ ਤਰ੍ਹਾਂ, ਸਪੀਡ ਹਜੇ ਫੜਨੀ ਆ। ਤੇ ਚੈੱਕ ਕਰਾਂਗੇ ਆਪਾਂ ਕਿੰਨੇ ਦੀ ਸਪੀਡ ਤੇ ਜਾਂਦੀ ਹੈ। ਇੱਧਰਲੀ ਸਾਈਡ ਰਹਿ ਗਿਆ ਬਾਬੇ ਸਲੈਰਨੋ, ਪੂਰਾ ਇੱਧਰਲੀ ਸਾਈਡ ਹੈਗਾ ਸਲੈਰਨੋ। ਚਲੋ ਕਰੋ ਚੈੱਕ, ਕੰਟੇਨਰਾਂ 'ਚ ਆਇਆ ਆ ਸਮਾਨ ਬਾਰਡਰੋਂ। ਚੀਮੇ ਬਾਈ ਦੀ ਗੱਲ ਜਿਹੜੀ ਹੈ ਨਾ, ਸੱਚੀ ਹੋ ਗਈ।
ਆਪਾਂ ਬਿਲਕੁਲ ਥੱਲੇ ਆ ਗਏ ਆ, ਜਿਹੜਾ ਥੱਲੇ ਵਾਲਾ ਆ ਪੋਰਸ਼ਨ ਇਹਦਾ। ਚੈੱਕ ਕਰੋ ਬਾਬੇ, ਐਨ ਪੂਰਾ ਪੱਟਦਾ ਧੂੜਾ। ਬਿਲਕੁਲ ਲਾਸਟ ਫਲੋਰ ਤੇ ਆ ਗਏ ਆ ਆਪਾਂ। ਲਾਸਟ ਫਲੋਰ ਤੇ ਪੂਰਾ ਕਵਰ ਆ ਕੀਤਾ ਹੋਇਆ ਇਹਨਾਂ ਨੇ, ਹਵਾ ਹੁਵਾ ਨਹੀਂ ਬਾਹਲੀ ਪੈਂਦੀ ਹੈਗੀ। ਪੂਰਾ ਬੰਦ ਹੋਇਆ, ਬੰਦ ਪਿਆ ਆ ਅੰਦਰੋਂ। ਘੈਂਟ ਆ। ਹੁਣ ਆਪਾਂ ਜਾਂਦੇ ਆ ਬਾਹਰ ਫਰੰਟ ਸਾਈਡ ਤੇ, ਬਿਲਕੁਲ ਘੈਂਟ ਵਿਊ ਆਉਣਾ, ਉਹ ਚੈੱਕ ਕਰਦੇ ਆ ਆਪਾਂ। ਆ ਬਾਬਿਓ, ਅਮਾਲਫੀ ਪਹੁੰਚ ਗਏ ਆ। ਅਮਾਲਫੀ ਜਿਹਦਾ ਕਰਨ ਔਜਲਾ, ਅਰਜਨ ਢਿੱਲੋਂ, ਏਪੀ ਢਿੱਲੋਂ ਹੋਣੀ ਗਾਣਿਆਂ 'ਚ ਨਾਮ ਲੈਂਦੇ ਰਹਿੰਦੇ ਆ। ਸਾਊਥ ਏਰੀਆ ਦਾ ਸਭ ਤੋਂ ਘੈਂਟ ਘੁੰਮਣ ਵਾਲੀ ਜਗ੍ਹਾ ਜਿਹੜੀ ਮੰਨੀ ਜਾਂਦੀ ਆ ਅਮਾਲਫੀ, Positano, Capri, ਮਿਨੋਰੀ, ਮਿਓਰੀ, ਇਹ ਸਾਰੇ ਛੋਟੇ ਛੋਟੇ ਜਿਹੜੇ ਆਈਲੈਂਡ ਬਣੇ ਹੋਏ ਆ। ਚੈੱਕ ਕਰੋ ਕਿੱਥੇ ਤੱਕ ਪਿੰਡ ਵਸਿਆ, ਸ਼ਹਿਰ ਵਸਿਆ। ਆਇਆ ਬਾਬੇ ਅਮਾਲਫੀ। ਆਪਾਂ ਵਾਪਸ ਆਉਂਦੇ ਟਾਈਮ ਇੱਥੇ ਰੁਕ ਕੇ ਜਾਵਾਂਗੇ ਅੱਜ ਦੀ ਟ੍ਰਿਪ ਦੇ ਵਿੱਚ। ਪਹਿਲਾਂ Positano, then ਉਸ ਤੋਂ ਬਾਅਦ ਇੱਥੇ ਥੋੜੇ ਟਾਈਮ ਲਈ ਰੁਕੀ ਆ। ਜਿਹਨੇ ਇੱਥੇ ਉਤਰਨਾ ਆ, ਅਮਾਲਫੀ ਆ ਸਿਰਫ ਜਿਹਨੇ ਜਾਣਾ, ਉਹ ਲੋਕਾਂ ਨੇ ਇੱਥੇ ਉਤਰ ਜਾਣਾ ਤੇ ਬਾਕੀ ਇੱਥੋਂ ਜਾਣ ਵਾਲੇ ਵੀ ਕਾਫੀ ਹੋਣਗੇ। ਉਹ ਚੈੱਕ ਕਰੋ ਰਸ਼, ਬਹੁਤ ਘੈਂਟ ਜਗ੍ਹਾ ਇੱਥੇ ਘੁੰਮਣ ਵਾਸਤੇ।
Με αυτή τη λογική,
ਉਹ ਚੈੱਕ ਕਰੋ, ਪੂਰੀ ਬੰਦ ਬਾਬਿਓ।
Άμεση, ζητάς
ਕੋਈ ਹਵਾ ਨਹੀਂ, ਕੋਈ ਕੁਛ ਨਹੀਂ।
Εκεί που είναι να σε κοιτάξει.
ਬਹੁਤ ਘੈਂਟ ਪਲੇਸ ਆ ਗਰਮੀਆਂ ਦੇ ਵਿੱਚ ਘੁੰਮਣ ਲਈ, ਜ਼ਰੂਰ ਵਿਜ਼ਿਟ ਕਰੋ ਇਦਾਂ ਦੇ ਪਲੇਸਿਸ।
Πες τους ότι είμαι εδώ, μην ανησυχείς. Δεν της να κλαίει.
ਚੱਲ ਪਈ ਆਪਣੀ ਸ਼ਿਪ ਇੱਥੋਂ, 15 ਤੋਂ 20 ਕੁ ਮਿੰਟ ਰੁਕਦੀ ਆ ਇੱਥੇ। ਸਲੈਰਨੋ ਤੋਂ ਅਮਾਲਫੀ ਤੱਕ 25 ਮਿੰਟ ਲੱਗਦੇ ਆ। ਜੇ ਆਪਾਂ ਟੋਟਲ Positano ਤੱਕ ਦੇਖੀਏ ਤਾਂ 70 ਮਿੰਟ ਦੀ ਟਰੈਵਲਿੰਗ ਦਾ ਟਾਈਮ ਹੈਗਾ ਆ। ਘੱਟ ਤੋਂ ਘੱਟ 70 ਮਿੰਟ ਲੱਗਦੇ ਆ। ਚਲੋ ਠੀਕ ਆ, ਵਾਪਸ ਆ ਕੇ ਮਿਲਦੇ ਆ ਅਮਾਲਫੀ ਵਾਲਿਆਂ ਨੂੰ। ਉਦੋਂ ਤੱਕ ਲਈ ਚਾਓ ਚਾਓ। ਪੂਰੇ ਦਾ ਪੂਰਾ ਪਿੰਡ ਸ਼ਹਿਰ ਦੇਖੋ ਕਿੱਦਾਂ ਪਹਾੜਾਂ 'ਚ ਵਸਿਆ ਹੋਇਆ। ਪਰ ਜਦੋਂ ਸਮੁੰਦਰ ਦਾ ਪਾਣੀ ਪੂਣੀ ਚੜ੍ਹਦਾ ਹੋਣਾ, ਇਹਨਾਂ ਨੂੰ ਔਖ ਵੀ ਬਹੁਤ ਆਉਂਦੀ ਹੋਣੀ। ਇੰਨੀ ਦੂਰ ਦੂਰ ਵਸੇ ਹੋਇਆ ਪਿੰਡ, ਇਹਨਾਂ ਨੂੰ ਕੋਈ ਸ਼ਹਿਰ, ਕੋਈ ਮੰਨ ਲਓ ਫੈਸਿਲਿਟੀ ਲਾਗੇ ਨਹੀਂ ਮਿਲਦੀ। ਇੱਥੇ ਮੈਟਰੋ ਸਟੇਸ਼ਨ ਸ਼ਾਇਦ ਹੀ ਹੋਵੇ, ਬੱਸਾਂ ਬੁੱਸਾਂ ਆਉਂਦਾ ਆਉਣ ਜਾਣ। ਪਹੁੰਚ ਗਏ ਬਾਬੇ ਉਹ Positano। ਇਹ ਹੈਗਾ Positano। ਦੇਖੋ ਪੂਰਾ ਪਹਾੜਾਂ ਦੇ ਵਿੱਚ ਵਸਿਆ ਹੋਇਆ, ਇੱਕ ਸਾਈਡ ਪਹਾੜ ਤੇ ਨਾਲ ਹੀ ਸਮੁੰਦਰ। ਆ ਮੋੜਤੀ ਗੱਡੀ ਇਹਨੇ ਆਪਣੀ, ਹੁਣ ਲਾਊਗਾ ਬੈਕ ਕਰਕੇ, ਬੈਕ ਗੇਅਰ ਪਾ ਕੇ। ਵਾਹ ਜੀ ਵਾਹ, ਆ ਗਰਮੀਆਂ ਦਾ ਪੂਰਾ ਆਨੰਦ ਲੈਂਦੇ ਲੋਕ ਇੱਥੇ। ਪਹੁੰਚ ਗਏ ਆਪਾਂ Positano। ਤੇ ਜਿੱਥੇ ਤੱਕ ਮੈਨੂੰ ਪਤਾ, ਜਿੱਥੇ ਤੱਕ ਆਪਾਂ ਪੜ੍ਹਿਆ ਆ, ਇੱਥੇ ਪਹਿਲਾਂ ਇਹ ਛੋਟੀਆਂ ਛੋਟੀਆਂ ਬਸਤੀਆਂ ਹੁੰਦੀਆਂ ਸੀਗੀਆਂ ਆਪਣੇ ਅਮਾਲਫੀ ਤੇ Positano। Then ਉਸ ਤੋਂ ਬਾਅਦ ਰੋਮਨ ਲੋਕ ਆਏ ਇੱਥੇ, ਸਮੁੰਦਰੀ ਡਾਕੂ, ਹੋਰ ਸਮੁੰਦਰ ਵਾਲੇ ਤੂਫਾਨ, ਬਹੁਤ ਕੁਝ ਇੱਥੇ ਹੋਇਆ, ਪਰ ਹੌਲੀ ਹੌਲੀ ਇਹ ਸ਼ਹਿਰ ਵਧੀਆ ਵਸ ਗਿਆ। ਤੇ ਹੁਣ ਅੱਜ ਦੇ ਟਾਈਮ 'ਚ ਇੱਥੇ ਟੂਰਿਸਟ ਆਉਂਦਾ ਦੂਰੋਂ ਦੂਰੋਂ, ਹਰ ਦੁਨੀਆ ਵਰਲਡ ਦੇ ਹਰ ਜਗ੍ਹਾ ਤੋਂ ਟੂਰਿਸਟ ਆਉਂਦਾ ਹਰ ਸਾਲ ਇੱਥੇ।
ਆ ਮੇਨ ਚਰਚ ਆ ਗਈ ਇੱਥੇ Positano ਦੀ, ਇੱਧਰਲੀ ਸਾਈਡ, ਤੇ ਇੱਧਰਲੀ ਸਾਈਡ ਸਾਰਾ ਸਮੁੰਦਰ ਆ, ਸਾਰਾ ਸਮੁੰਦਰ। ਜਦੋਂ ਆਪਾਂ ਵਾਪਸ ਜਾਣਾ, ਉਦੋਂ ਵੀ ਆਪਾਂ ਨੂੰ ਇੱਥੇ ਮਿਲਣੀ ਆਪਣੀ ਸ਼ਿਪ। ਆ ਇੱਥੇ ਟਿਕਟ ਕਾਊਂਟਰ ਆ। ਹੁਣ ਆਪਾਂ ਜਾ ਰਹੇ ਹਾਂ ਉੱਪਰਲੀ ਸਾਈਡ ਵੱਲ। ਕਿੱਦਾਂ ਗਲੀਆਂ ਬਣੀਆਂ ਦੇਖੋ, ਸਾਰੀਆਂ ਦੁਕਾਨਾਂ ਇੱਥੇ ਕੱਪੜੇ ਕੁੱਪੜੇ ਦੀਆਂ, ਹੋਰ ਟੂਰਿਸਟ ਮੰਨ ਲਓ ਕੋਈ ਸੁਵੀਨੀਅਰਸ ਲੈਣੇ ਆ। ਇੱਥੇ ਕੋਈ ਬਾਹਲਾ ਫਰਕ ਨਹੀਂ ਲੱਗਣਾ ਤੁਹਾਨੂੰ, ਜਿੱਦਾਂ ਬਾਬੇ ਦੇ ਆਏ ਹੁੰਦੇ ਜਾਂ ਮਾਤਾ ਦੇ ਆਏ ਹੁੰਦੇ ਆ, ਸੇਮ ਉਹੀ ਰਾਹ, ਉਹੀ ਪੌੜੀਆਂ ਚੜ੍ਹ ਕੇ ਉੱਪਰ ਜਿੱਦਾਂ ਜਾਈਦਾ, ਸੇਮ ਉਹੀ ਤੇ ਸਾਰਾ ਕੁਝ, ਕੋਈ ਬਾਹਲਾ ਫਰਕ ਨਹੀਂ ਲੱਗਦਾ। ਬੜੀ ਵਧੀਆ ਡੈਕੋਰੇਸ਼ਨ ਕੀਤੀ ਆ ਉੱਦਾਂ, ਗਰਮੀ ਦੇ ਵਿੱਚ ਥੋੜਾ ਸਹੀ ਆ। ਗਰਮੀ ਬਹੁਤ ਹੋਈ ਆ। ਤੇ ਇੱਥੋਂ ਆਪਾਂ ਲੈਣ ਲੱਗੇ ਆ, ਆਹ ਮੰਨ ਲਓ ਇਹਦਾ ਆ ਕੁਛ ਬਣਿਆ ਹੋਇਆ, ਇਹ ਲੈਮਨ ਦਾ ਬਣਾ ਕੇ ਦਿੰਦੇ ਆ ਪੂਰਾ ਠੰਡਾ ਲੈਮਨੇਡ।
Grazie.
ਅੱਛਾ। ਇੱਥੇ ਹੁਣ ਆਪਾਂ ਲੰਚ ਕਰਨ ਲਈ ਰੁਕੇ ਆ। ਲੰਚ ਕਰਕੇ, ਬਹੁਤ ਵਧੀਆ ਬਣਾਇਆ ਪਿਜ਼ੇਰੀਆ। ਲੰਚ ਕਰਕੇ ਇੱਥੋਂ ਕੁਝ ਖਾ ਕੇ ਥੋੜਾ ਬਹੁਤ, then ਉਸ ਤੋਂ ਬਾਅਦ ਚੱਲਦੇ ਆ ਬੀਚ ਤੇ। ਗਰਮੀ ਬਹੁਤ ਆ, ਉੱਥੇ ਜਾ ਕੇ ਆਨੰਦ ਲੈਂਦੇ ਆ ਠੰਡੇ ਠੰਡੇ ਪਾਣੀ ਦਾ। ਬਾਬੇ ਆਪਾਂ ਕੀਤਾ ਸੀ ਪੀਜ਼ਾ ਆਰਡਰ, ਆ ਗਿਆ ਆਪਣਾ ਪੀਜ਼ਾ। ਭੁੱਖ ਬਹੁਤ ਲੱਗੀ ਆ ਤੇ ਨਾਲ ਹੁਣ ਪਾਸਤਾ ਵੀ ਆਰਡਰ ਕੀਤਾ ਸੀਗਾ, ਉਹ ਵੀ ਆ ਰਿਹਾ। ਬਾਬੇ ਉਹ ਪੀਜ਼ਾ ਤਾਂ ਖਾ ਲਿਆ ਇੱਥੋਂ, ਪਰ ਇੱਕ ਹੁੰਦੀ ਆ ਲੁੱਟ ਖੋਹ ਪਿਸਤੌਲ ਦੀ ਨੋਕ ਤੇ ਜਾਂ ਉੱਦਾਂ ਕੁੱਟਮਾਰ ਕਰਕੇ ਲੁੱਟ ਖੋਹ ਕਰਨੀ, ਇੱਕ ਹੁੰਦੀ ਪਿਆਰ ਦੇ ਨਾਲ ਲੁੱਟ ਖੋਹ ਕਰਨੀ। ਉਹੀ ਹਿਸਾਬ ਇਹਨਾਂ ਆਹ ਵਾਲੇ ਰੈਸਟੋਰੈਂਟ ਦਾ ਸੀਗਾ। ਇੱਥੇ ਇਹਨਾਂ ਨੇ ਰੂਲ ਰੱਖਿਆ ਸੀਗਾ ਕਿ ਜੇ ਇੱਕ ਪਰਸਨ ਆ, ਉਹਨੇ ਇੱਕ ਚੀਜ਼ ਖਾਣੀ ਖਾਣੀ ਆ। ਜੇ ਨਾ ਮੰਨ ਲਓ ਦੋ ਪਰਸਨ ਆ, ਤਿੰਨ ਆ, ਚਾਰ ਆ, ਉਹ ਇੱਕ ਚੀਜ਼ ਨਹੀਂ ਲੈ ਸਕਦੇ। ਮਤਲਬ ਕਹਿਣ ਦਾ ਇਹ ਆ, ਜੇ ਦੋ ਜਣੇ ਆ ਤਾਂ ਦੋ ਚੀਜ਼ਾਂ ਲੈਣੀਆਂ ਹੀ ਪੈਣੀਆਂ ਕੁਛ ਨਾ ਕੁਛ ਖਾਣ ਦੇ ਵਾਸਤੇ, ਇੱਕ ਚੀਜ਼ ਦੇ ਨਾਲ ਨਹੀਂ ਤੁਸੀਂ ਖਾ ਸਕਦੇ।
ਆ ਚੈੱਕ ਕਰੋ, ਆ ਪਤਾ ਨਹੀਂ ਕੀ ਬਣਾਇਆ ਇਹਨਾਂ ਨੇ, ਕੰਨ 'ਚ ਦੱਸਦਾ ਉਹਦੇ ਕੁਛ। ਬਹੁਤ ਬਹੁਤ ਹੀ ਘੈਂਟ ਵਿਊ, ਸੋਹਣਾ ਆ। ਬਹੁਤ ਸੋਹਣਾ ਵਿਊ ਆ। ਚਰਚ ਆ ਜਿਹੜੀ ਮੇਨ ਆ ਇੱਥੇ Positano ਦੀ ਚਰਚ। ਆ ਦੇਖੋ, ਜਿਹੜਾ ਵੱਡੇ ਸ਼ਿਪ ਨਹੀਂ ਹੁੰਦੇ, ਇਹ ਬਹੁਤ ਪੁਰਾਣਾ ਲੱਗਦਾ ਇਹ। ਆ ਲਿਖਿਆ ਵੀ ਹੋਇਆ ਇਹਨਾਂ ਨੇ, Alle Marine del Mondo, 14 ਜੂਨ 2008। 2008 ਦਾ ਆ ਇਹ ਬਾਬਿਓ, ਇੰਨਾ ਪੁਰਾਣਾ ਰੱਖਿਆ ਹੋਇਆ, ਘੱਟੋ ਘੱਟ ਹੈਗਾ ਆ 15 ਕੁ ਸਾਲ ਪੁਰਾਣਾ ਆਲਮੋਸਟ, ਸਾਂਭ ਕੇ ਰੱਖਿਆ ਹੋਇਆ ਇਹਨਾਂ ਨੇ। ਤੇ ਇੱਥੋਂ ਹੀ Positano ਦੀ ਵੀਡੀਓ ਦਾ ਆਪਾਂ ਐਂਡ ਕਰਦੇ ਆਂ। ਹੁਣ ਚੱਲੇ ਆਂ ਅਮਾਲਫੀ, ਤੇ ਅਮਾਲਫੀ ਦਾ ਬਣਾਵਾਂਗੇ ਪਾਰਟ 2। ਮਿਲਦੇ ਆਂ ਤੁਹਾਨੂੰ ਅਮਾਲਫੀ ਵਾਲੀ ਵੀਡੀਓ 'ਚ।